ਲੋਕ ਗੱਲ ਕਰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਬਹੁਤ ਕੀਤੇ ਨੇ, ਡਿਵੈਲਪਮੈਂਟ ਬਹੁਤ ਕੀਤੀ ਹੈ। ਇਸ ਏਰੀਏ ਤੇ ਕੈਪਟਨ ਕਮਲਜੀਤ ਸਿੰਘ ਨੇ ਬਹੁਤ ਲੰਮਾ ਟਾਈਮ ਰਾਜ ਵੀ ਕੀਤਾ, ਤੁਹਾਡੇ ਦਿਲਾਂ ਦੇ ਉੱਤੇ ਰਾਜ ਕੀਤਾ। ਜਿਹੜੀ ਕੰਸਟੀਚੁਐਂਸੀ ਨੂੰ ਕਹਿੰਦੇ ਸੀ ਕਿ ਪੱਕੀ ਉਹ ਕਾਂਗਰਸੀ ਹੈ, ਉਹ ਪੰਥਕ ਕੰਸਟੀਚੁਐਂਸੀ ਬਣਾਈ। ਜੇ ਸਹੀ ਗੱਲ ਪੁੱਛਦੇ ਹੋ, ਜਿਹੜੀ ਮੈਂ ਵੀ ਪਹਿਲੀ ਇਲੈਕਸ਼ਨ ਲੜੀ, ਤੁਸੀਂ ਬਹੁਤ ਵੱਡੀਆਂ ਤਾਦਾਦ ਦੇ ਵਿੱਚ ਵੋਟਾਂ ਪਾਈਆਂ, ਉਹਦਾ ਇੰਚਾਰਜ ਵੀ ਕੈਪਟਨ ਕਮਲਜੀਤ ਸਿੰਘ ਸੀ। ਉਹਨੇ ਸ਼ੁਰੂਆਤ ਕੀਤੀ ਸੀ, ਇਧਰੋਂ ਕੈਪਟਨ ਕਮਲਜੀਤ ਸਿੰਘ ਤੇ ਉਧਰੋਂ ਸਾਧ ਸੁਖਦੇਵ ਸਿੰਘ ਢੀਂਡਸਾ ਸੰਗਰੂਰ ਦੇ ਉੱਤੇ, ਕਿਉਂਕਿ ਦੋ ਕੰਸਟੀਚੁਐਂਸੀਆਂ ਉਦੋਂ ਸੰਗਰੂਰ ਦੀਆਂ ਵੀ ਪੈਂਦੀਆਂ ਸੀ। ਔਰ ਬਹੁਤ ਵੱਡੀ ਤੁਸੀਂ ਮਦਦ ਵੀ ਕੀਤੀ, ਹਿੰਮਤ ਵੀ ਕੀਤੀ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਤੁਸੀਂ ਵੋਟਾਂ ਵੀ ਪਾਈਆਂ। ਸੋ ਅੱਜ ਪਤਾ ਲੱਗਿਆ ਕਿ ਤੁਸੀਂ ਕਿੰਨੇ ਪੰਥਕ ਹੋ, ਕਿੰਨੇ ਪੰਥ ਦੇ ਨਾਲ ਜੁੜੇ ਹੋਏ ਹੋ। ਠੀਕ ਹੈ, ਤੁਹਾਡੇ ਨਾਲ ਜ਼ਿਆਦਤੀਆਂ ਹੁੰਦੀਆਂ ਰਹੀਆਂ, ਧੱਕੇ ਹੁੰਦੇ ਰਹੇ, ਪਰ ਤੁਸੀਂ ਪੰਥ ਦੇ ਨਾਲ ਜੁੜੇ ਰਹੇ ਹੋ। ਮੈਂ ਉਹਦੇ ਨਾਲ ਹੀ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਹੈ, ਉਹਨੂੰ ਵੀ ਵਧਾਈ ਦਿੰਦਾ, ਕਿਉਂਕਿ ਬੜਾ ਜ਼ੋਰ ਲਾਇਆ ਉਹਨਾਂ ਨੂੰ ਕਿ ਇਹਨਾਂ ਨੂੰ ਤੋੜ ਦਿੱਤਾ ਜਾਵੇ, ਕਿਵੇਂ ਨਾ ਕਿਵੇਂ ਇਹਨਾਂ ਦਾ ਕੰਮ ਸਿਰੇ ਨਾ ਲੱਗੇ। ਮੈਂਬਰੀ ਦਾ ਸੱਤ ਕਮੇਟੀ ਬਣੀ ਸੀ, ਸੱਤ ਮੈਂਬਰੀ ਕਮੇਟੀ ਦੇ ਵਿੱਚ ਧਾਮੀ ਸਾਹਿਬ ਜਿਹੜੇ ਪ੍ਰਧਾਨ ਨੇ ਐਸਜੀਪੀਸੀ ਦੇ, ਉਹਨਾਂ ਦੇ ਨਾਲ ਬਡੂੰਗਰ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਨੇ, ਜਿਹੜਾ ਪੱਕਾ ਸੀ ਕਿ ਜੋ ਸੁਖਬੀਰ ਕਹਿ ਦੂਗਾ ਇਹਨਾਂ ਨੇ ਉਹੀ ਕਰਨਾ ਹੈ, ਤੇ ਉਹਨਾਂ ਤੋਂ ਰਿਜ਼ਾਈਨ ਕਰਾਏ। ਫਿਰ ਉਹਨਾਂ ਨੂੰ ਇਹ ਵੀ ਆਸ ਉਮੀਦ ਸੀ ਕਿ ਝੁੰਦਾ ਸਾਹਿਬ ਤਾਂ ਬਾਹਰ ਹੀ ਨਹੀਂ ਜਾ ਸਕਦੇ, ਇਹ ਆਈ ਸਾਹਿਬ ਨੂੰ ਜੋ ਅਸੀਂ ਕਹਿ ਦਾਂਗੇ ਉਹੀ ਗੱਲ ਕਰ ਲਾਂਗੇ। ਬੀਬੀ ਸਤਵੰਤ ਕੌਰ ਹੈ, ਉਹ ਸਾਡੀ ਮੁਲਾਜ਼ਮ ਹੈ, ਤੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਘਟਾਉਣੀ ਹੈ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਹੈ ਤਾਂ ਉਹ ਪਹਿਲੇ ਹੀ ਖੇਰੂ ਖੇਰੂ ਹੋ ਗਈ। ਪਰ ਮੈਂ ਇਹਨਾਂ ਨੂੰ ਵਧਾਈ ਦਿੰਦਾ, ਪੰਜ ਦੇ ਪੰਜ ਮੈਂਬਰ ਚਟਾਨ ਦੀ ਤਰ੍ਹਾਂ ਖੜੇ ਰਹੇ, ਸ੍ਰੀ ਅਕਾਲ ਤਖਤ ਸਾਹਿਬ ਤੇ ਗਏ ਕਿ ਸਾਡੇ ਲਈ ਕੀ ਡਾਇਰੈਕਸ਼ਨ ਹੈ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਤੁਹਾਨੂੰ ਇਹੀ ਹੁਕਮ ਹੈ ਕਿ ਲੋਕਾਂ ਦੇ ਵਿੱਚ ਜਾਓ, ਭਰਤੀ ਕਰੋ, ਭਰਤੀ ਕਰਕੇ ਇੱਕ ਵਧੀਆ ਅਕਾਲੀ ਦਲ, ਇੱਕ ਮਜ਼ਬੂਤ ਅਕਾਲੀ ਦਲ ਬਣਾ ਕੇ ਪੰਥਕ ਸਰਕਾਰ ਹੋਣੀ ਚਾਹੀਦੀ ਹੈ। ਇੱਥੇ ਤਰੱਕੀ ਤਾਂ ਹੀ ਹੋ ਸਕਦੀ ਹੈ ਜੇ ਪੰਥਕ ਸਰਕਾਰ ਹੋਵੇ। ਸੋ ਇਹ ਚਟਾਨ ਦੀ ਤਰ੍ਹਾਂ ਖੜੇ। ਉੱਥੇ ਅੱਗੋਂ ਵੀ ਸਿਉਣ ਤੇ ਸਾਕੇ ਵਾਲੀ ਗੱਲ ਕਿ ਤੁਸੀਂ ਵੀ ਚਟਾਨ ਦੀ ਤਰ੍ਹਾਂ ਨਾਲ ਖੜ ਗਏ।
ਤੁਸੀਂ ਵੀ ਬਹੁਤ ਹਿੰਮਤ ਕੀਤੀ, ਮਿਹਨਤ ਕੀਤੀ, ਥਾਂ ਥਾਂ ਦੇਖ ਰਹੇ ਹੋ ਕਿ ਜਿੱਥੇ ਅਸੀਂ ਪਹਿਲਾਂ ਸੁਖਬੀਰ ਸਿੰਘ ਬਾਦਲ ਆਉਂਦਾ ਸੀ, ਉੱਥੇ ਜ਼ੋਰ ਲਾ ਕੇ ਇਕੱਠ ਕਰਦੇ ਸੀ, ਬੱਸਾਂ ਦਿੰਦੇ ਸੀ, ਹੋਰ ਸਾਰਾ ਕੁਝ ਹੀ ਕਰਦੇ ਸੀ। ਪਰ ਅੱਜ ਤੁਸੀਂ ਆਪਣੇ ਆਪ ਆ ਰਹੇ ਹੋ, ਆਪਣੇ ਆਪ ਮਿਹਨਤ ਕਰ ਰਹੇ ਹੋ ਤੇ ਆਪ ਹਿੰਮਤ ਕਰ ਰਹੇ ਹੋ। ਜਿੱਥੇ ਜਾ ਰਹੇ ਨੇ ਉੱਥੇ ਹਰ ਜਗ੍ਹਾ ਤੇ ਉੱਤੇ ਵੱਡੇ ਤੋਂ ਵੱਡਾ ਇਕੱਠ ਹੁੰਦਾ ਆ ਰਿਹਾ। ਸਭ ਤੋਂ ਪਹਿਲਾ ਇਕੱਠ ਝੁੰਦਾ ਸਾਹਿਬ ਨੇ ਬਰਨਾਲੇ 'ਚ ਕੀਤਾ, ਸੰਗਰੂਰ 'ਚ ਕੀਤਾ, ਪਟਿਆਲੇ ਹੋਇਆ, ਸਾਰੇ ਪੰਜਾਬ ਦੇ ਵਿੱਚ ਹੀ। ਹੁਣ ਇੱਕ ਹੋੜ ਲੱਗੀ ਹੋਈ ਹੈ, ਇੱਕ ਕੰਪੀਟੀਸ਼ਨ ਚੱਲ ਰਿਹਾ ਹੈ। ਹਰ ਬੰਦਾ ਕਹਿੰਦਾ ਕਿ ਸਾਡੇ ਰੱਖੋ। ਪਹਿਲਾਂ ਅਸੀਂ ਜ਼ਿਲ੍ਹਿਆਂ ਦੀ ਗੱਲ ਕਰਦੇ ਸੀ ਕਿ ਜ਼ਿਲ੍ਹਿਆਂ ਦੇ ਵਿੱਚ ਇਕੱਠ ਹੋਣੇ ਚਾਹੀਦੇ ਨੇ, ਹੁਣ ਕਾਂਸਟੀਚੁਐਂਸੀ ਦੀ ਗੱਲ ਆ ਗਈ। ਅਖੀਰ ਦੇ ਵਿੱਚ ਹਾਲਾਤ ਇਹ ਪੈਦਾ ਹੋ ਜਾਣੇ ਨੇ ਕਿ ਹਰ ਪਿੰਡ ਵਾਲਿਆਂ ਨੇ ਕਹਿਣਾ ਹੈ ਕਿ ਜੀ ਸਾਡੇ ਕੋਲ ਆਓ, ਅਸੀਂ ਇਕੱਠ ਕਰਦੇ ਹਾਂ। ਸਾਡੇ ਨਾਭੇ ਹਲਕੇ ਦੇ ਵਿੱਚ ਪਿੰਡਾਂ ਨੇ ਕਿਹਾ, ਮੰਡੌੜ ਪਿੰਡ ਮੇਰਾ ਖਿਆਲ ਤੁਸੀਂ ਜਾਣਦੇ ਹੋਵੋਗੇ, ਸਾਡੇ ਏਰੀਆ ਦਾ ਸਭ ਤੋਂ ਵੱਡਾ ਪਿੰਡ ਹੈ। ਉਹ ਕਹਿਣ ਲੱਗੇ ਸਾਡੇ ਪਿੰਡ ਦੇ ਵਿੱਚ ਇਕੱਠ ਰੱਖੋ, ਅਸੀਂ ਬਹੁਤ ਵੱਡਾ ਇਕੱਠ ਕਰਾਂਗੇ। ਲੰਗ ਪਿੰਡ ਬਹੁਤ ਵੱਡਾ ਪਿੰਡ ਹੈ, ਉਹਨਾਂ ਨੇ ਕਿਹਾ ਕਿ ਸਾਡੇ ਲੰਗ ਪਿੰਡ ਰੱਖੋ, ਅਸੀਂ ਇੱਕ ਵੱਡਾ ਇਕੱਠ ਕਰਾਂਗੇ। ਸੋ ਦਿਨ ਪਰ ਦਿਨ ਪਿਉਂਦ ਚੜ੍ਹਦੀ ਜਾ ਰਹੀ ਹੈ। ਬਹੁਤ ਹਰ ਬੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ, ਚਾਹੇ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਪਰ ਹਰ ਬੰਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦਾ ਹੈ। ਹਰ ਬੰਦਾ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ। ਆ ਮੈਂ ਦੇਖਿਆ ਕਿ ਹਿੰਦੂ ਭਾਈਚਾਰੇ ਦੇ ਵਿੱਚ ਵੀ ਬਹੁਤ ਚਾਅ ਹੈ ਕਿ ਅਸੀਂ ਪੰਥ ਦੇ ਨਾਲ ਜੁੜਨਾ ਹੈ। ਔਰ ਆਪਾਂ ਨੇ ਜਿਵੇਂ ਇਹ ਕੰਸਟੀਚੁਐਂਸੀ ਬਦਲੀ ਹੈ ਕੈਪਟਨ ਕਮਲਜੀਤ ਸਿੰਘ ਨੇ, ਤੇ ਉਸੇ ਤਰ੍ਹਾਂ ਸਾਰੇ ਪੰਜਾਬ ਨੂੰ ਬਦਲਣਾ ਹੈ। ਕੋਈ ਵੀ ਪਾਰਟੀ ਜੋ ਪੰਥ ਕਰ ਸਕਦਾ ਹੈ, ਜੋ ਰੀਜਨਲ ਪਾਰਟੀ ਕਰ ਸਕਦੀ ਹੈ, ਹੋਰ ਕੋਈ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਕੋਈ ਬੀਜੇਪੀ ਹੋਵੇ, ਚਾਹੇ ਆਪ ਵਾਲੇ ਹੋਣ, ਕੋਈ ਪਾਰਟੀ ਹੋਵੇ, ਹਰ ਇੱਕ ਦੇ ਹਿੱਤ ਦਿੱਲੀ ਆ ਨਾਲ ਜੁੜੇ ਹੋਏ ਨੇ। ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦੇ ਹਿੱਤ ਪੰਜਾਬ ਦੇ ਨਾਲ ਜੁੜੇ ਹੋਏ ਨੇ।